ਸੇਲ ਆਲ ਵਹੀਕਲ ਚੈਨਲ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵੀਰ ਜੀ, ਅੱਜ ਸਾਡੇ ਕੋਲ ਦੋ ਟਰੈਕਟਰ ਅਤੇ ਇੱਕ ਟਰਾਲੀ ਸੇਲ ਲਈ ਆਏ ਹੋਏ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਮਹਿੰਦਰਾ 265 DI ਦੀ। 1993 ਮਾਡਲ ਮਹਿੰਦਰਾ 265 ਇਹ ਟਰੈਕਟਰ ਹੈ ਜੀ, ਪੰਜਾਬ ਨੰਬਰ। ਰੰਗ ਪੇਂਟ ਬਿਲਕੁਲ original, self start, engine gear lift ਦਾ ਪੂਰਾ ਵਧੀਆ। ਇਸ ਨੂੰ ਤੁਸੀਂ ਤਸੱਲੀ ਦੇ ਨਾਲ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਟਰੈਕਟਰ ਵਿੱਚ ਕਿਸੇ ਪ੍ਰਕਾਰ ਦੀ ਕੋਈ ਲੀਕਿੰਗ ਨਹੀਂ, ਕੋਈ ਟੁੱਟ ਭੱਜ ਨਹੀਂ। ਵਧੀਆ ਹੈਵੀ ਬੰਪਰ ਛਤਰੀ ਲੱਗੇ ਹੋਏ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਹੈ, ਬਿਲਕੁਲ ਓਕੇ ਟਰੈਕਟਰ ਹੈ ਇਹ। ਇਸ ਦਾ ਮੁੱਲ ਰੱਖਿਆ ਗਿਆ ਹੈ 1,75,000 ਰੁਪਈਆ, ਕੋਈ ਫਿਕਸ ਪ੍ਰਾਈਜ਼ ਨਹੀਂ ਹੈ, ਮੌਕੇ ਉੱਤੇ ਥੋੜ੍ਹਾ ਮਾਣ ਤਾਣ ਹੋ ਸਕਦਾ ਹੈ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਹ 265 DI tractor ਹੈ। ਮਹਿੰਦਰਾ 265 1993 ਮਾਡਲ, ਇਹ ਪੰਜਾਬ ਨੰਬਰ ਟਰੈਕਟਰ ਹੈ ਜੀ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ। ਦੂਜਾ ਟਰੈਕਟਰ ਹੈ ਸਾਡੇ ਕੋਲ ਮੈਸੀ 245, 1997 ਮਾਡਲ, ਪੰਜਾਬ ਨੰਬਰ। ਇਸ ਦਾ ਟਾਇਰ ਹਨ ਜੀ 80 ਪੈਸੇ, ਰੰਗ ਪੇਂਟ ਬਿਲਕੁਲ ਓਰੀਜਨਲ, ਸੈਲਫ ਸਟਾਰਟ, ਇੰਜਣ ਬਿਲਕੁਲ ਨਵਾਂ, ਗੇਅਰ ਹਿੱਸੇ ਦੀ ਕੋਈ ਆਵਾਜ਼ ਨਹੀਂ, ਸੈਲਫ ਸਟਾਰਟ ਇਹ ਟਰੈਕਟਰ ਹੈ। ਇਸ ਦਾ ਮੁੱਲ ਰੱਖਿਆ ਗਿਆ ਹੈ 1,65,000 ਰੁਪਈਆ, ਮੌਕੇ ਉੱਤੇ ਥੋੜ੍ਹਾ ਮਾਣ ਤਾਣ ਹੋ ਸਕਦਾ ਹੈ। ਇਸ ਨੂੰ ਤੁਸੀਂ ਟਰੈਕਟਰ ਨੂੰ ਚਲਾ ਕੇ ਚੰਗੀ ਤਰ੍ਹਾਂ ਚੈੱਕ ਕਰਕੇ ਲੈ ਕੇ ਜਾ ਸਕਦੇ ਹੋ। ਟਰੈਕਟਰ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਹੋਵੇਗੀ। ਟਰੈਕਟਰ ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ 8427725955, 8427725955 ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ ਦੋਨਾਂ ਟਰੈਕਟਰਾਂ ਦੀ ਜਾਣਕਾਰੀ ਮਾਲਕ ਵੀਰ ਕੋਲੋਂ ਲੈ ਸਕਦੇ ਹੋ। ਦੋਨੇ ਟਰੈਕਟਰ ਇੱਕ ਹੀ ਮਾਲਕ ਵੀਰ ਕੋਲ ਹਨ, ਮਹਿੰਦਰਾ 265 ਅਤੇ ਮੈਸੀ ਟਰੈਕਟਰ। ਇਸ ਮਾਲਕ ਵੀਰ ਕੋਲ ਹੋਰ ਵੀ ਬਹੁਤ ਸਾਰੇ ਟਰੈਕਟਰ ਆਉਂਦੇ ਜਾਂਦੇ ਰਹਿੰਦੇ, ਤੁਸੀਂ ਉਹਨਾਂ ਦੀ ਵੀ ਜਾਣਕਾਰੀ ਮਾਲਕ ਵੀਰ ਕੋਲੋਂ ਲੈ ਸਕਦੇ ਹੋ। ਤੀਜੀ ਹੈ ਜੀ ਸਾਡੇ ਕੋਲ ਟਰਾਲੀ 14 ਬਾਈ 7 ਦੀ, ਬਹੁਤ ਹੀ ਹੈਵੀ ਮਜ਼ਬੂਤ ਧੋਲ ਵਾਲਿਆਂ ਦੀ ਟਰਾਲੀ ਬਣੀ ਹੋਈ ਹੈ ਜੀ। ਟਰਾਲੀ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਹੈ, ਪੂਰੀ ਹੈਵੀ ਟਰਾਲੀ ਕੇ ਬਿਲਕੁਲ ਬੇਦਾਗ ਫਰਸ਼। ਟਰਾਲੀ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਮੱਛੀ ਹੁੱਕ ਤਿਆਰ ਕੀਤੀ ਹੋਈ ਸਿੰਪਲ ਹੁੱਕ ਤੋਂ, ਵਧੀਆ ਕੰਡੀਸ਼ਨ ਦੇ ਵਿੱਚ ਇਹ ਟਰਾਲੀ ਹੈ ਜੀ। 8 ਨਟੀ ਹੱਬ ਇਸ ਦੀ। ਬਾਕੀ ਤੁਸੀਂ ਮੌਕੇ 'ਤੇ ਜਾ ਕੇ ਟਰਾਲੀ ਬਾਰੇ ਪੁੱਛ ਸਕਦੇ ਹੋ। ਟਰਾਲੀ ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ 9779707590, 9779707590 ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਟਰਾਲੀ ਵੇਚਣ ਵਾਲੇ ਵੀਰ ਦਾ ਏਰੀਆ ਹੈ ਜੀ ਡਿਸਟ੍ਰਿਕਟ ਗੁਰਦਾਸਪੁਰ, ਕਾਦੀਆਂ ਸ਼ਹਿਰ ਦੇ ਕੋਲ ਇਹ ਟਰਾਲੀ ਹੈ ਜੀ। ਤੁਸੀਂ ਉੱਥੇ ਜਾ ਕੇ ਟਰਾਲੀ ਨੂੰ ਚੈੱਕ ਕਰ ਸਕਦੇ ਹੋ।
ਬਾਕੀ ਇਹੋ ਜਿਹੀਆਂ ਹੋਰ ਵੀਡੀਓਜ਼ ਵੇਖਣ ਲਈ ਆਪਣੇ YouTube channel ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ, ਤਾਂ ਜੋ ਸਾਡੀ ਹਰੇਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਇਦਾਂ ਦੀ ਫ੍ਰੀ ਐਡ ਕਰਵਾਉਣ ਲਈ ਸਾਡਾ WhatsApp number ਹੈ 86228 22751, 86228 22751 ਤੇ ਵੇਚਣ ਵਾਲੇ ਵਾਹਨ ਦੀਆਂ 8-10 ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜੋ। ਐਡ ਕਰਵਾਉਣ ਵਾਲਾ ਨੰਬਰ ਸਕਰੀਨ ਦੇ ਥੱਲੇ ਚੱਲ ਰਿਹਾ ਹੈ, ਉਸ ਵਿੱਚ ਤੁਸੀਂ 8-10 ਫੋਟੋਆਂ ਪਾ ਕੇ ਬਿਲਕੁਲ ਫ੍ਰੀ ਐਡ ਕਰਵਾ ਸਕਦੇ ਹੋ। ਤੇ ਇਸ ਨੰਬਰ ਤੇ ਇੱਕ WhatsApp group ਵੀ ਬਣਾਇਆ ਗਿਆ ਹੈ, ਜਿਸ ਵਿੱਚ ਤੁਸੀਂ ਐਡ ਹੋ ਕੇ ਰੋਜ਼ਾਨਾ ਟਰੈਕਟਰਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓਜ਼ ਦੇਖ ਸਕਦੇ ਹੋ। ਬਾਕੀ ਆਪਣੇ ਚੈਨਲ ਤੋਂ ਕਿਸੇ ਵੀ ਵਾਹਨ ਦੀ ਬਸ ਬੇਸਿਕ ਜਾਣਕਾਰੀ ਹੀ ਦਿੱਤੀ ਜਾਂਦੀ ਹੈ, ਜੋ ਮਾਲਕ ਵੀਰ ਵੱਲੋਂ ਦੱਸੀ ਗਈ ਹੁੰਦੀ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਿੱਧਾ ਮਾਲਕ ਵੀਰ ਨਾਲ ਗੱਲ ਕਰਕੇ ਕਿਸੇ ਵੀ ਵਾਹਨ ਬਾਰੇ ਪੁੱਛ ਸਕਦੇ ਹੋ। ਧੰਨਵਾਦ।